ਸਰਮੋਰ ਤਲਵਾਰਾਂ ਦਾ ਜਾਂਦਾ ਤੀਰ ਮੰਨਿਆ, ਕਟਾਰ ਰਹੀ ਸ਼ਾਨ ਸਦਾ ਕਮਰ ਕੱਸਿਆਂ ਦੀ। ਸਰਮੋਰ ਤਲਵਾਰਾਂ ਦਾ ਜਾਂਦਾ ਤੀਰ ਮੰਨਿਆ, ਕਟਾਰ ਰਹੀ ਸ਼ਾਨ ਸਦਾ ਕਮਰ ਕੱਸਿਆਂ ਦੀ। ਜਾਂਦਾ ਚੱਕਰ ਨੂੰ ਦਮਾਲੇ ਦਾ ਵਜ਼ੀਰ ਮੰਨਿਆ। ਸੰਜੋਅ ਪਾ ਕੇ ਜੇ ਹੱਥ ਵਿੱਚ ਢਾਲ ਹੋਵੇ, ਫਿਰ ਸਹਿਜੇ ਨੂੰ ਨਾ ਕੋਈ ਵੀਰ ਮੰਨਿਆ। ਹਥਿਆਰਾਂ ਬਾਝ ਨਾ ਮੰਨਣ ਚੌਹਾਨ ਯਾਰਾ, ਦਸਮ ਪਿਤਾ ਨੇ ਤਾਈਓ ਇਹਨਾਂ ਨੂੰ ਪੀਰ ਮੰਨਿਆ। ਦਸਮ ਪਿਤਾ ਨੇ ਤਾਈਓ ਇਹਨਾਂ ਨੂੰ ਪੀਰ ਮੰਨਿਆ। ਅਸ ਕਿਰਪਾਨ ਖੰਡੋ ਖੜਗ ਤੁਬਕ ਤਵਰ ਅਰ ਤੀਰ, ਸੈਫ ਸਰੋਹੀ ਸਹਿਥੀ ਯਹ ਹਮਾਰੇ ਪੀਰ। ਤੀਰ ਤੂੰ ਹੀ ਸਹਿਥੀ ਤੂੰ ਹੀ, ਤੂੰ ਹੀ ਤਵਰ ਤਰਵਾਰ। ਨਾਮ ਤਿਹਾਰੋ ਜੋ ਜਪੇ ਭਏ ਸਿੰਧ ਭਵ ਪਾਰ। ਕਾਲ ਤੂੰ ਹੀ ਕਾਲੀ ਤੂੰ ਹੀ, ਤੂੰ ਹੀ ਤੇਗ ਅਰ ਧੀਰ। ਤੂੰ ਹੀ ਨਿਸ਼ਾਨੀ ਜੀਤ ਕੀ ਆਜ ਤੂੰ ਹੀ ਜਗਵੀਰ, ਆਜ ਤੂੰ ਹੀ ਜਗਵੀਰ। ਸ਼ਸਤਰਾਂ ਦੇ ਬਾਬਤ ਕਲਗੀਧਰ ਪਾਤਸ਼ਾਹ ਜੀ ਨੇ ਸ਼ਸਤਰਨਾਮਾ ਨਾਮ ਵਾਲਾ ਬਾਣੀ ਦੇ ਵਿੱਚ ਬਚਨ ਲਿਖੇ ਨੇ। ਤੇ ਸੰਗਤ ਜੀ, ਕਵਿਤਾ ਦੇ ਰੂਪ ਦੇ ਵਿੱਚ ਸ਼ਸਤਰਾਂ ਦੇ ਜਿਹੜੇ ਸਜਾਏ ਹੋਏ ਨੇ, ਉਹਨਾਂ ਦੇ ਬਾਰੇ ਆਪ ਜੀ ਨੂੰ ਦੱਸਣ ਦਾ ਯਤਨ ਕਰਾਂਗਾ। ਮੈਂ ਹਾਂ ਪੁੱਤਰ ਕਲਗੀਧਰ ਦਾ, ਮੈਨੂੰ ਸ਼ਸਤਰ ਧਾਰੀ ਕਹਿਣ। ਮੈਂ ਹਾਂ ਪੁੱਤਰ ਕਲਗੀਧਰ ਦਾ, ਮੈਨੂੰ ਸ਼ਸਤਰ ਧਾਰੀ ਕਹਿਣ। ਖੜਗ ਖੰਜਰ ਕਟਾਰ ਸਦਾ ਮੇਰੇ ਕਮਰ ਕੱਸੇ ਵਿੱਚ ਰਹਿਣ। ਮੇਰੇ ਤੀਰ ਨੇ ਐਵੇਂ ਸ਼ੂਕਦੇ ਜਿਵੇਂ ਵਹਿੰਦੇ ਜਾਂਦੇ ਵੈਣ। ਮੇਰੇ ਚੱਕਰ ਦਮਾਲੇ ਦੋ ਨੇ ਸਦਾ ਫਤਿਹ ਗੁਰੂ ਦੀ ਕਹਿਣ। ਮੇਰੇ ਚੱਕਰ ਦਮਾਲੇ ਦੋ ਨੇ ਸਦਾ ਫਤਿਹ ਗੁਰੂ ਦੀ ਕਹਿਣ। ਇੱਕੋ ਗੁਰੂ ਦੇ ਦਰ ਤੇ ਮੇਰਾ ਮਨ ਤਨ ਹੈ ਝੁਕਦਾ। ਇਹ ਸੀਸ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਗੇ ਝੁਕਦਾ, ਕਿਸੇ ਮੜ੍ਹੀ ਮਸਾਣ ਦੇ ਅੱਗੇ, ਕਿਸੇ ਡੇਰੇ ਦੇ ਅੱਗੇ ਨਹੀਂ। ਇੱਕੋ ਗੁਰੂ ਦੇ ਦਰ ਤੇ ਮੇਰਾ ਮਨ ਤਨ ਹੈ ਝੁਕਦਾ। ਸੱਚ ਰਹਿੰਦਾ ਸਦਾ ਜ਼ੁਬਾਨ ਤੇ, ਵੇਲਾ ਮੰਗਾਂ ਸਭ ਦੇ ਸੁੱਖ ਦਾ। ਜਿੱਥੇ ਖੜਦਾ ਹਾਂ ਉੱਥੇ ਅੜਦਾ ਹਾਂ, ਵੇਖ ਜ਼ੁਲਮ ਨਾ ਕਦੇ ਲੁਕਦਾ। ਜਦ ਪੈਂਦੀ ਹੈ ਭੀੜ ਪੰਥ ਤੇ, ਸ਼ੇਰ ਵਾਂਗ ਹੈ ਖਾਲਸਾ ਬੁੱਕਦਾ, ਸ਼ੇਰ ਵਾਂਗ ਹੈ ਖਾਲਸਾ ਬੁੱਕਦਾ। ਮੈਂ ਕਰਦਾ ਹਾਂ ਕਿਰਤ ਧਰਮ ਦੀ, ਹੱਥੀਂ ਕਰਦਾ ਸ਼ਸਤਰ ਤਿਆਰ। ਦਾਸ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਵੱਲ ਯੂਨੀਵਰਸਿਟੀ ਦੇ ਵਿੱਚ ਨੌਕਰੀ ਕਰਦਾ ਸੀ, ਪਰ ਹੁਣ ਮੈਂ ਕਰਦਾ ਹਾਂ ਕਿਰਤ ਧਰਮ ਦੀ, ਹੱਥੀਂ ਕਰਦਾ ਸ਼ਸਤਰ ਤਿਆਰ। ਲੋਭ ਲੋਭ ਮੁੱਢ ਤੋਂ ਮੇਰਾ ਸਭਨਾਂ ਨਾਲ ਪਿਆਰ। ਸੱਚ ਬੋਲਣ ਨੂੰ ਕਦੇ ਨਾ ਝਿਜਕਦਾ, ਦਮਾ ਕੁਰੀਤੀ ਨੂੰ ਫਿਟਕਾਰ। ਜਿਹੜਾ ਦਿਸਦਾ ਹੈ ਗੁਰਸਿੱਖੜਾ, ਉਹਦਾ ਰੱਜ ਰੱਜ ਕਰਾਂ ਸਤਿਕਾਰ। ਜਿਹੜਾ ਦਿਸਦਾ ਹੈ ਗੁਰਸਿੱਖੜਾ, ਉਹਦਾ ਰੱਜ ਰੱਜ ਕਰਾਂ ਸਤਿਕਾਰ। ਮੇਰੇ ਭੱਥੇ ਤੀਰ ਨੇ ਝੁੱਲਦੇ, ਝੁੱਲਣ ਉੱਚੇ ਜਿਵੇਂ ਨਿਸ਼ਾਨ। ਮੇਰੇ ਭੱਥੇ ਤੀਰ ਨੇ ਝੁੱਲਦੇ, ਝੁੱਲਣ ਉੱਚੇ ਜਿਵੇਂ ਨਿਸ਼ਾਨ।